ओ जी दो दिन की चोटी आई है पहले नंबर से चेक कर सकते हो संग बिल्कुल कुंडे है ये बाकी पूछा भाई तोड़े बोलती है ਸਾਰੇ ਕਿ ਤੋਂ ਦੇ ਅਨੁਸਾਰ ਜੇ ਆਸਤ ਹੈ ਜੀ ਕੋਈ ਨਹੀਂ ਬਣੀ ਹੋ ਰਹੀ ਹੈ ਜੀ ਇੰਟਰਨੈਸ਼ਨਲ ਹੋਣਾ ਹੈ ਜੀ ਕੋਈ ਪਰਮਾਣੂ ਹੈ ਜੀ ਹੈ ਹਨਾ ਪੰਜਵੇਂ ਦਿਨ ਜਪਨ ਸਭਾ ਦੋ ਬੋਲ ਜੀ ਸੁਬਾਹ ਭਾਈ ਜੀ ਹੈ ਜੀ 4 ਸਾਲ ਪਹਿਲਾਂ ਇਹ ਸਿਸਟਮ 15 ਕਿਰਪਾ ਕਰਕੇ ਉਹ ਬਾਤ ਪਾਇ ਬਈ ਇਹ ਕਿਹੜੇ ਬੁੱਲਦੀ ਆ ਇਹ ਸ਼ਾਮਬਾਲ ਕੀ ਆ ਦੀ ਅੱਛਾ ਸ਼ਾਮਬਾਲ ਕੀ ਦੀ ਤੇ ਇਹ ਕਿੰਨੇ ਟਾਈਮ ਦੀ ਹੋਗੀ ਇਹ ਇਹ ਹੋਗੀ ਸਵਾ ਦੋ ਸਾਲ ਦੀ ਅੱਛਾ ਸਵਾ ਦੋ ਸਾਲ ਦੀ ਹੋਗੀ ਤੇ ਇਹਦੇ ਗੱਬਣਾ ਇਹ ਹਾਂਜੀ 5 ਮਹੀਨੇ ਦੀ ਗੱਬਣਾ ਤੇ ਕਿਹੜੇ ਬੁੱਲ ਤੋਂ ਹੀ ਇਹ AR27 ਅੱਛਾ AR27 ਤੋਂ ਤੇ ਬਈ ਤੁਸੀਂ ਹੈ ਕਿਹੜਾ ਪਿੰਡ ਤੋਂ ਆ ਬਾਲਕ ਪਿੰਡ ਤੋਂ ਆ ਅੱਛਾ ਬਾਲਕ ਪਿੰਡ ਤੋਂ ਠੀਕ ਹੈ ਠੀਕ ਹੈ ਤੁਸੀਂ ਚੈੱਕ ਕਰ ਸਕਦੇ ਹੋ ਪਹਿਲੇ ਨੰਬਰ ਤੇ ਆਈਏ ਦੋਂਦੀ ਆ ਬਈ ਇਹ ਦੋਂਦੀ ਆ ਬਈ ਦੋਨੇ ਹੋਈਆ ਥੋੜੇ ਦਿਨ ਪਹਿਲਾਂ ਦੋਂਦੀ ਹੋਈ ਆ ਅੱਛਾ ਅੱਛਾ ਕਿਹੜੇ ਝੋਟਰੀ ਆ ਜੀ ਇਹ ਸ਼ਾਮਬਾਲਾ ਸ਼ਾਮਬਾਲਾ ਕੀ ਆ ਸ਼ਾਮਬਾਲਾ ਇਹਦਾ ਫੰਡਾ ਜੀ ਇਹ ਬਾਲ ਪੰਡਾ ਜੀ ਅੱਛਾ ਬਾਲ ਇੱਕ ਮਹੀਨੇ ਲਈ ਕਿਹਦੇ ਨੂੰ ਸਿਵਨ ਸ਼ਾਮਬਾਲਾ ਦੀ ਆ ਬੋਲ ਜੀ ਸਾਡੇ 5-5 ਮਹੀਨਿਆਂ ਦੀ ਇਹ ਗੱਬਣਾ ਤੇ ਪਹਿਲੇ ਹੀ ਪ੍ਰਾਈਸ ਤੇ ਆਈ ਇਹ ਤੇ ਆਪਾਂ ਦਿਖਾਵਾਂਗੇ ਸੈਂਕੜੇ ਤੇ ਕਿਹੜੀ ਆਈ ਆ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਅੰਦਰ ਬਾਈਆਂ ਦਾ ਬੋਰਡ ਲੱਗਿਆ ਦਾ ਉਹ ਇਹ ਵੜਾ ਜਿਹੜੀ ਨਸਲ ਮੁਕਾਬਲੇ ਦੇ ਵਿੱਚੋਂ ਜਿਹੜੀ ਪਹਿਲੇ ਨੰਬਰ ਤੇ ਆਈ ਆ ਤੇ ਇਹਦੇ ਵੀ ਆਪਾਂ ਡਿਟੇਲ ਬਾਈਆਂ ਤੋਂ ਪੁੱਛਾਂਗੇ ਕਿਵੇਂ ਆ ਤੁਸੀਂ ਦੇਖ ਸਕਦੇ ਹੋ ਚੈੱਕ ਕਰਾ ਦਿੱਤੀ ਪਹਿਲੇ ਨੰਬਰ ਤੇ ਆਈ ਇਹ ਤੇ ਪਹਿਲੇ ਨੰਬਰ ਆ ਗਿਆ ਇਹ ਪੈਂਡਾ ਬਈ ਇਹ ਵੀ ਆ ਤੀ ਚਾਹ ਉਹ ਬਗਨਾਂ ਕੇ ਨਹੀਂ ਕਿਹੜੀ ਸੀਬੀਐਸ ਐਸਡੀ ਨਹੀਂ ਐਡੀ ਸੀ ਹਾਂਜੀ ਤੇ ਬਈ ਪੈਂਡ ਕਿਹੜਾ ਜੰਡਾ ਵਾਲਾ ਮੁੱਦ ਕੀ ਅੱਛਾ ਜੰਡਾ ਵਾਲਾ ਮੁੱਦ ਕੀ ਤੇ ਬਈ ਕਿਹੜੇ ਸੀਮੰਦੀ ਇਹ ਐਵਰੇਸਟ ਦੀ ਐਵਰੇਸਟ ਦੀ ਤੇ ਕਿੰਨੇ ਟਾਈਮ ਦੀ ਹੋਗੀ ਇਹ ਤੇ 30 ਮਿੰਨਿਆਂ ਦੀ ਅੱਛਾ 30 ਮਿੰਨਿਆਂ ਦੀ ਹੈ ਇਹ 37 ਲੀਟਰ 37 ਲੀਟਰ ਫੇਟੀ ਉਹਨੇ ਨਿਕਲਦਾ ਗੱਭਣ ਅੱਜ ਸੀ ਇਹ ਇਹ ਤੇ ਕਿੰਨੇ ਟਾਈਮ ਗੱਭਣ ਕਿੰਨੇ ਟਾਈਮ ਦੀ ਹੈ ਇਹ ਉਹ ਨਹੀਂ ਵੀਰੇ ਉਹ ਆਵੇ ਅਨਾਉਂਸ ਹੋਈ ਜਾਂਦਾ ਤੇ ਗੱਭਣ ਕਿੰਨੇ ਟਾਈਮ ਦੀ ਹੈ ਇਹ ਚਾਰ ਮਹੀਨੇ ਅੱਛਾ ਚਾਰ ਮਹੀਨੇ ਗੱਭਣ ਤੇ ਦੁੱਧ ਕਿੰਨਾ ਗੱਡੇ ਨੇ ਹੁੰਦੇ ਅੱਛਾ 37 ਕਿਲੋ ਦੁੱਧ ਅੱਛਾ ਇਸ ਟਾਈਮ 35 ਕਿਲੋ ਦੁੱਧ ਆ ਠੀਕ ਆ ਵੀ ਤੁਸੀਂ ਦੇਖ ਸਕਦੇ ਹੋ ਫਸਟ ਪ੍ਰਾਈਸ ਤੇ ਆਈ ਹੈ ਇਹ ਪਹਿਲੇ ਸਵੇਰੇ ਵੀਰੇ ਪਹਿਲੇ ਸਵੇਰੇ ਅੱਗੇ ਤੇ ਹੋਣ ਚਾਰ ਮਹੀਨਿਆਂ ਦੀ ਗੱਭਣਾ ਇਹ ਪਰਲੇ ਪਾਸੇ ਖੇਦੇ ਨੂੰ ਲਾ ਲੈ ਲੋ ਜੀ ਮਿਲਕਿੰਗ ਚਾਹੀਏ ਇਹ ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਮਾਝਾ ਤੇ ਦੇਖ ਸਕਦੇ ਹੋ ਪਹਿਲਾਂ ਨਾ ਫਿਰ ਬਾਈ ਨਾਲ ਗੱਲਬਾਤ ਕਰਦੇ ਆ ਤੇ ਬਈ ਅਹੀਂ ਹਰਮਣਾ ਤੂੰ ਦੱਸਿਆ ਤੇ ਬਈ ਕਿੰਨਾ ਮਿਲਕ ਦਿੱਤਾ ਨੇ ਇਹਨੇ ਪੌਣੇ ਪੱਤੀ ਗਰੀ ਅੱਛਾ ਪੌਣੇ 25 ਕਿਲੋ ਦਿੱਤੇ ਤੇ ਕਿੰਨੇ ਕਿੰਨੇ ਮੇ ਸੂਏ ਸੀ ਇਹ ਬਈ ਇਹ 11ਵੇਂ ਸੂਏ ਅੱਛਾ 11ਵੇਂ ਸੂਏ ਨਾਲ ਇਹਦੀਆਂ ਕੱਟੀਆਂ ਹੈ ਤੇ ਕਿੰਨਾ ਟਾਈਮ ਹੋ ਗਿਆ ਸੂਈ ਨੇ ਇਹਨੂੰ ਸੂਈ ਨੂੰ ਇਹਨੂੰ 4 ਮਹੀਨੇ ਅੱਛਾ 4 ਮਹੀਨੇ ਹੋ ਗਏ ਹੁਣ ਗੱਪਣ ਤਾਂ ਨਹੀਂ ਆਏ ਗੱਪਣ ਅਸ਼ਕ ਨਹੀਂ ਅੱਛਾ ਮਹੀਨੇ ਦੀ ਗੱਬਨਾ ਚੱਕ ਪਾਸ ਚ ਨਹੀਂ ਹਲੇ ਆਉਂਦੀ ਚੱਕ ਪਾਸ ਹੀ ਆਗੇ ਅੱਛਾ 21 ਦਿਨ ਟਾਪ ਅੱਛਾ ਠੀਕ ਹੈ ਠੀਕ ਹੈ ਠੀਕ ਹੈ ਤੇ ਬਈ ਪਿੰਡ ਕਿਹੜਾ ਵੀ ਇਹ ਇਹ ਪਿੰਡ ਬਲਟੋਆ ਬਲਟੋਆ ਠੀਕ ਹੈ ਬਈ ਤੁਸੀਂ ਦੇਖ ਸਕਦੇ ਹੋ ਤੇ ਨ ਦੇ ਮਿਲਕਿੰਗ ਤੇ ਸੀਗੀ 9:00 ਬਜੇ ਲਓ ਜੇ ਮੂਰਾ ਨਸਲ ਦੀ ਜਿਹੜੀ ਮਿਲਕਿੰਗ ਦੇ ਵਿੱਚੋਂ ਪਹਿਲੇ ਸਥਾਨ ਜੀ ਨੇ ਹਾਸਲ ਕੀਤਾ ਤੁਸੀਂ ਦੇਖ ਸਕਦੇ ਹੋ ਤੇ 32 ਕਿਲੋ 400 ਗ੍ਰਾਮ ਜਿਹੜਾ ਇਹਨੇ ਪੂਰਾ ਮਿਲਕ ਦਿੱਤਾ ਬਾਕੀ ਸੋਨੂੰ ਇਹਦਾ ਬੱਚਾ ਵਖਾ ਦੇ ਦਿੰਦੇ ਨਾਲ ਬੈਂਸ ਤੇ ਤੂੰ ਸਾਨੂੰ ਬਾਈ ਨਾ ਤੂੰ ਮੈਂ ਇੱਕ ਵਾਰੀ ਕੋਰ ਕਰਕੇ ਦਿਖਾ ਪਹਿਲੇ ਵੀ ਇਸ ਬੈਂਸ ਤੇ ਮੇਲਾ ਲੜਿਆ ਕੋਈ ਨਹੀਂ ਜੀ ਪਹਿਲੀ ਵਾਰ ਮੇਲਾ ਅੱਛਾ ਪਹਿਲੀ ਵਾਰ ਮੇਲਾ ਬਹੁਤ ਆਰੀ ਹੈ ਠੀਕ ਹੈ ਤੋਂ ਮਨ ਬਿਲਕੁਲ ਖੁਸ਼ ਸੰਤੁਸ਼ਟ ਹੈ ਦੇਖੋ ਵੈਸੇ ਤੋਂ ਜੋ ਆਪਣਾ ਹਰਿਆਣਾ ਵਿੱਚ ਦੇਸੀ ਘਾਹ ਹੁੰਦਾ ਵੀ ਕਾਲਾ ਸਰ ਵਾਲਾ ਘਾਹ ਯਾਨੀ ਜਿਸ ਦਾ ਉੱਪਰ ਹੈ ਉਹ ਨਾ ਉਸ ਦਾ ਬੜਿਆ ਗੁਣ ਕਰਦਾ ਪਰ ਆਪ ਕੀ ਸੰਤੁਸ਼ਟੀ ਵਿੱਚ ਮਜ਼ਨ ਅੱਛਾ ਦੁੱਧ ਦਿਆ ਵੀਰੇ ਮਾਜ ਨੇ ਦੁੱਧ ਬੜਾ ਚੰਗਾ ਦਿੱਤਾ ਪਰ ਮਾਜ ਹੀਟ ਕੱਢ ਗਈ ਦੁੱਧ ਇਦੋਂ ਵੀ ਜ਼ਿਆਦਾ ਚੰਗੇ ਦੀ ਮਾਜ ਬਾਬਾ ਦੀ ਪੈਲਣ ਜੋ ਦੇਖੋ ਇਹਨਾਂ ਗਰੀਬਾਂ ਲੱਖਾਂ ਨੰਬਰ 'ਤੇ ਆ ਜੋ ਚਲੋ ਇਹ ਵੀ ਵੀਰੇ ਦੀ ਆਪਣੀ ਇੱਕੋ ਹੀ ਗੱਲ ਹੈ ਬਾਕੀ ਆ ਬਾਕੀ ਦੀ ਸਥਾਤੁਨਾ ਦੀ ਦੇਖ ਸਕਦੇ ਹੋ ਬਿਲਕੁਲ ਸਾਫ਼ ਆ ਅਸੇ ਹੀ ਵੇਖੋ ਮੋਬਾਈਲ ਨੰਬਰ ਲੱਗ ਰਿਹਾ ਹੈ ਲੋਬੀ ਜਿਹੜੀ ਆ ਛੋਟੀ ਆ ਇਹ ਖੀਰੀਆਂ ਦੇ ਵਿੱਚ ਆਈ ਆ ਪਹਿਲੇ ਨੰਬਰ ਇਹਨੇ ਜਿਹੜਾ ਸਥਾਨ ਹਾਸਲ ਕੀਤਾ ਤੇ ਜੋ ਦੇਖ ਸਕਦੇ ਹੋ ਤੇ 2 ਸਾਲ ਜਿਹੜੀ ਇਹਦੀ ਉਮਰ ਦੱਸ ਰਹੇ ਆ। ਲਓ ਜੀ ਡਾਇਮੰਡ ਤੇ ਇਹ ਹਰੀਆਂ ਦੇ ਬੁੱਲ ਦੀ ਜਿਹੜੀ ਇਹ ਛੋਟੀ ਆ। ਤੁਸੀਂ ਦੇਖ ਸਕਦੇ ਹੋ ਤੇ ਪਹਿਲੇ ਸਥਾਨ ਤੇ ਜਿਹੜੀ ਇਹ ਆਈ ਆ ਖੀਰੀਆਂ ਦੇ ਵਿੱਚੋਂ। ਲਓ ਜੀ ਮਿਲਕਿੰਗ ਦੇ ਵਿੱਚ ਇਹ ਜਿਹੜੀ ਗਾਂ ਇਹ ਪਹਿਲੇ ਨੰਬਰ ਤੇ ਆਈ ਆ ਤੁਸੀਂ ਚੈੱਕ ਕਰ ਸਕਦੇ ਹੋ ਤੇ 80 ਮਾਸ ਜਿਹੜਾ ਨੇ ਬੋਕੋ ਦਿੱਤਾ ਇਹ ਬਾਕੀ ਸਭ ਨੂੰ ਤਾਂ ਬੰਦ ਨੇ ਚੈੱਕ ਕਰ ਕਰ ਦੇ ਦਿੰਨੀ ਜਿਹੜਾ ਕਿਸੇ ਜੀ